ਗੁਰਦੁਆਰਾ ਕੰਧ ਸਾਹਿਬ ਲੈ ਕੇ ਜਾਣੀ ਹੈ ਭਾਜੀ। ਉੱਥੇ ਜਾ ਕੇ ਜਿਹੜੀ ਰਾਤ ਨੂੰ ਬਾਬਾ ਜੀ ਦੇ ਵਿਆਹ ਵਾਲੇ ਦਿਨ ਰਾਤ ਨੂੰ ਜਿਹਨਾਂ ਵਿਆਹ ਵੇਖਿਆ ਹੁੰਦਾ, ਸੰਗਤ ਰੂਪ ਨਗਰ ਕੀਰਤਨ ਨਾਲ ਘੁੰਮਦੀ ਸੰਗਤ ਸੁਲਤਾਨਪੁਰ ਲੋਧੀ ਦੀ, ਉਹ ਬਰਾਤੀਆਂ ਨੂੰ ਦੇਣੀ ਹੈ ਜੀ। ਬਰਾਤੀਆਂ ਨੂੰ ਝੋਲੇ ਪਾ ਕੇ ਉਹਨਾਂ ਦੇਣੀ ਆ ਵੀ ਆਹ ਲਓ ਭਾਜੀ, ਬਾਬਾ ਜੀ ਦੇ ਵਿਆਹ ਦੀ ਬਿੱਦ ਤੇ ਭਾਜੀ, ਤੇ ਹੁਣ ਰਵਾਨਗੀ ਪਾਓ ਜੀ, ਬਾਬਾ ਜੀ ਦਾ ਵਿਆਹ ਸੰਪੂਰਨ ਹੋਇਆ। 4 ਦਿਨ ਲੰਗਰ ਬਦਾਨਾ ਸੇਵੀਂ ਦਾ ਚੱਲਦਾ ਸਵੇਰੇ ਜੀ ਡੇਲੀ। ਉਹ ਬਾਬਾ ਜੀ ਦੇ ਵਿਆਹ ਤੱਕ ਉਹ ਚੱਲਣਾ ਸਵੇਰੇ ਚਾਹ ਦੇ ਨਾਲ ਬਦਾਨਾ ਸੇਵੀਂ। ਸ਼ੱਕਰਪਾਰੇ ਨੇ, ਮਿੱਠੀ ਸੇਵੀਂ ਆ, ਲੂਣੀ ਸੇਵੀਂ ਆ, ਕਾਠੀ ਪਕੌੜਾ ਵਾ, ਗਧਾਰੀ ਪਕੌੜਾ ਵਾ ਤੇ ਬਦਾਨਾ ਵਾ, ਸੇਵੀਂ ਆ ਤੇ ਗੁਣੇ ਆ। ਗੁਣੇ ਇਹੋ ਜਿਹੇ ਇੱਕ ਸਪੈਸ਼ਲ ਗੁਣੇ ਬਣਦੇ ਨੇ ਸਾਡੀ ਸੋਸਾਇਟੀ ਵੱਲੋਂ ਸ਼ੁਰੂ ਤੋਂ ਹੀ। ਬੜੀ ਮਹਾਰਾਜ ਦੀ ਕਿਰਪਾ, ਜਿਹੜਾ ਗੁਣਾ ਖਾਂਦਾ ਨਾ, ਉਹ ਯਾਦ ਕਰਦਾ, ਉਹ ਹਰ ਵਾਰੀ ਸਾਨੂੰ 2-2 ਮਹੀਨੇ ਪਹਿਲਾਂ ਹੀ ਕਹਿ ਜਾਂਦਾ ਮੈਂ ਗੁਣੇ ਦਾ ਪ੍ਰਸਾਦ ਲੈਣਾ। ਉਹ ਬਾਬੇ ਨਾਨਕ ਦੀ ਬਰਾਤ ਆ, ਉਦੋਂ ਅਸੀਂ ਵੱਧ ਤੋਂ ਵੱਧ ਹੀ ਕਰਨਾ, ਆਪਣੇ ਨਾਲੋਂ ਕੀ ਕਈ ਗੁਣਾ ਵੱਧ ਕਰਨਾ ਸਾਨੂੰ। 25 ਸਾਲ ਪਹਿਲਾਂ ਉਦੋਂ ਤੋਂ ਮੈਂ 2 ਜਾਂ 3 ਕੁਇੰਟਲ ਤੋਂ ਸਟਾਰਟ ਕੀਤਾ ਸੀ। ਉਦੋਂ ਚੰਦ ਬੰਦਿਆਂ ਨੂੰ ਜਿਹੜਾ ਉੱਥੇ ਆਉਂਦਾ ਸੀ ਉਹਨੂੰ ਦੇਈਦੀ ਸੀ। ਮੁੜ ਕੇ ਉਹਦੀ ਡਿਮਾਂਡ ਵੱਧਦੀ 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 ਵੱਧਦੀ, ਪਿਛਲੇ ਸਾਲ ਅਸੀਂ 10 ਟਨ ਬਣਾਈ ਸੀ, ਐਤਕੀ 12 ਟਨ ਦੀ ਕਪੈਸਿਟੀ ਹੈ ਜੀ। 12 ਟਨ ਤੋਂ ਵੱਧ ਹੀ ਬਣੇਗੀ, ਘੱਟ ਨਹੀਂ ਬਣਦੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਦੀਆਂ ਕੀ ਨੇ ਤਿਆਰੀਆਂ? ਐਸਜੀਪੀਸੀ ਜਾਂ ਗੁਰਦੁਆਰਾ ਸਾਹਿਬਾਨਾਂ ਵੱਲੋਂ ਤੇ ਤਿਆਰੀਆਂ ਕੀਤੀਆਂ ਹੀ ਜਾ ਰਹੀਆਂ ਨੇ, ਸੰਗਤ ਦੀ ਕਿੱਦਾਂ ਦੀ ਤਿਆਰੀ ਆ ਉਹ ਵੀ ਤੁਹਾਨੂੰ ਦਿਖਾਉਣ ਲੱਗੇ ਆ ਕਿ ਜਿੱਥੇ ਅਸੀਂ ਪਹੁੰਚੇ ਆ ਇੱਥੇ ਪਿਛਲੇ ਕਈ ਸਾਲਾਂ ਤੋਂ ਭਾਜੀ ਬਣਦੀ ਆ। ਜਿੱਦਾਂ ਆਮ ਲੋਕਾਂ ਦਾ ਵਿਆਹ ਹੁੰਦਾ ਹੈ ਤਾਂ ਭਾਜੀ ਵੰਡੀ ਜਾਂਦੀ ਆ, ਭਾਜੀ ਬਣਦੀ ਆ, ਉਸੇ ਤਰੀਕੇ ਦੀ ਇੱਥੇ ਭਾਜੀ ਗੁਰੂ ਨਾਨਕ ਦੇ ਵਿਆਹ ਦੀ ਬਣਦੀ ਪਈ ਆ। ਤਸਵੀਰ ਵੀ ਦਿਖਾ ਦਿੰਨਾ ਕਿ ਇਹ ਜੋ ਭਾਜੀ ਹੈ ਇਹ ਪਿਛਲੇ 10 ਦਿਨ ਤੋਂ ਲਗਾਤਾਰ ਬਣ ਰਹੀ ਆ ਔਰ ਬਣਾਉਣ ਵਾਲੇ ਕਾਰੀਗਰ ਵੀ ਇੱਥੇ ਮੌਜੂਦ ਆ ਔਰ ਬਣਵਾਉਣ ਵਾਲੇ ਵੀ ਆ। ਕੱਲੀ ਭਾਜੀ ਹੀ ਨਹੀਂ ਸਗੋਂ ਭਾਜੀ ਦੇ ਪਹਾੜ ਕਹਿ ਦਈਏ ਲੱਗਦੇ ਪਏ ਨੇ ਤੇ ਉਹ ਵੀ ਕੋਈ ਅਥਕਥਨੀ ਨਹੀਂ। ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ?
ਸਤਨਾਮ ਸਿੰਘ ਜੀ। ਮੈਂ ਸਤਨਾਮ ਸਿੰਘ ਦਾਸ, ਜੋੜਾ ਘਰ ਸੇਵਾ ਸੁਸਾਇਟੀ, ਗੁਰਦੁਆਰਾ ਕੰਧ ਸਾਹਿਬ।
ਸਤਨਾਮ ਜੀ, ਅਸੀਂ ਜਿਸ ਤਰ੍ਹਾਂ ਵੇਖਿਆ ਤੁਹਾਡੇ ਕਹਿ ਦਈਏ ਕਿ ਬਾਬੇ ਨਾਨਕ ਦਾ ਮੋਦੀ ਖਾਨਾ ਹੀ ਕਹਿ ਦਈਏ ਇਹਨੂੰ ਤੇ ਘੱਟ ਨਹੀਂ, ਕਿਉਂਕਿ ਜਿਸ ਤਰੀਕੇ ਦੇ ਨਾਲ ਤੁਸੀਂ ਮਿਠਾਈ ਦੇ ਵੱਖੋ ਵੱਖ ਪਕਵਾਨਾਂ ਦੇ ਪਹਾੜ ਲਾਉਣ ਡਏ ਹੋ, ਇਹ ਭਾਜੀ ਜਿਹੜੀ ਆ ਕਿੰਨੇ ਰੂਪ 'ਚ ਬਣਦੀ ਆ ਔਰ ਕਿੰਨੀ ਕੁਆਂਟੀਟੀ 'ਚ ਬਣਦੀ ਆ?
ਇਹ ਜੀ ਆਪਾਂ ਜਦੋਂ ਸਟਾਰਟ ਕੀਤਾ ਇਸ ਤੋਂ 25 ਸਾਲ ਪਹਿਲਾਂ, ਉਦੋਂ ਤੋਂ ਮੈਂ 2 ਜਾਂ 3 ਕੁਇੰਟਲ ਤੋਂ ਸਟਾਰਟ ਕੀਤਾ ਸੀ। ਉਦੋਂ ਚੰਦ ਬੰਦਿਆਂ ਨੂੰ ਜਿਹੜਾ ਉੱਥੇ ਆਉਂਦਾ ਸੀ ਉਹਨੂੰ ਦੇਈਦੀ ਸੀ। ਮੁੜ ਕੇ ਉਹਦੀ ਡਿਮਾਂਡ ਵੱਧਦੀ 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 ਵੱਧਦੀ, ਪਿਛਲੇ ਸਾਲ ਅਸੀਂ 10 ਟਨ ਬਣਾਈ ਸੀ, ਐਤਕੀ 12 ਟਨ ਦੀ ਕਪੈਸਿਟੀ ਹੈ ਜੀ। 12 ਟਨ ਤੋਂ ਵੱਧ ਹੀ ਬਣੇਗੀ, ਘੱਟ ਨਹੀਂ ਬਣਦੀ ਜੀ।
ਕੀ ਕੀ ਬਣਾਉਂਦੇ ਹੋ ਇਹਦੇ 'ਚ?
ਇਹਦੇ 'ਚ ਸ਼ੱਕਰਪਾਰੇ ਨੇ, ਮਿੱਠੀ ਸੇਵੀਂ ਆ, ਲੂਣੀ ਸੇਵੀਂ ਆ, ਕਾਠੀ ਪਕੌੜਾ ਵਾ, ਗਧਾਰੀ ਪਕੌੜਾ ਵਾ ਤੇ ਬਦਾਨਾ ਵਾ, ਸੇਵੀਂ ਆ ਤੇ ਗੁਣੇ ਆ। ਗੁਣੇ ਇਹੋ ਜਿਹੇ ਇੱਕ ਸਪੈਸ਼ਲ ਗੁਣੇ ਬਣਦੇ ਨੇ ਸਾਡੀ ਸੋਸਾਇਟੀ ਵੱਲੋਂ ਸ਼ੁਰੂ ਤੋਂ ਹੀ। ਬੜੀ ਮਹਾਰਾਜ ਦੀ ਕਿਰਪਾ, ਜਿਹੜਾ ਗੁਣਾ ਖਾਂਦਾ ਨਾ, ਉਹ ਯਾਦ ਕਰਦਾ, ਉਹ ਹਰ ਵਾਰੀ ਸਾਨੂੰ 2-2 ਮਹੀਨੇ ਪਹਿਲਾਂ ਹੀ ਕਹਿ ਜਾਂਦਾ ਮੈਂ ਗੁਣੇ ਦਾ ਪ੍ਰਸਾਦ ਲੈਣਾ ਜੀ।
ਅਸੀਂ ਵੀ ਤੁਹਾਨੂੰ ਕਹਿ ਦਈਏ ਵੀ ਬਾਬੇ ਨਾਨਕ ਦੇ ਵਿਆਹ ਦੀ ਭਾਜੀ ਦੇ ਗੁਣੇ ਸਾਨੂੰ ਪਹੁੰਚਾ ਦਿਓ।
ਮਹਾਰਾਜ ਪਹੁੰਚਣਗੇ, ਜ਼ਰੂਰ ਪਹੁੰਚਣਗੇ। ਤੁਸੀਂ ਇੱਥੇ ਕੀ, ਤੁਸੀਂ ਚੰਡੀਗੜ੍ਹ ਰੱਖੋ ਤੇ ਚੰਡੀਗੜ੍ਹ ਹੀ ਪਹੁੰਚ ਜਾਣਗੇ। ਅਸੀਂ ਬੱਸ ਚੜ੍ਹਾ ਦੇਣੇ ਆ, ਤੁਸੀਂ ਰਿਸੀਵ ਕਰ ਲੈਣੇ ਆ ਤੇ ਤੁਸੀਂ ਬੱਸ ਵਾਲੇ ਕੋਲ ਲੈ ਲੈਣਾ ਬਾੜੀ ਬੋੜੀ।
ਤਾਂ ਮਤਲਬ ਫਿਰ ਖਿਆਲ ਆਇਆ ਕਿ ਭਾਜੀ ਵੰਡੀ ਜਾਵੇ?
ਉਹ ਜੀ ਅਸੀਂ ਆਪਣੇ ਘਰ ਜਦੋਂ ਵਿਆਹ ਕਰਨੇ ਆ, ਉਦੋਂ ਅਸੀਂ ਭਾਜੀ ਦਾ ਪ੍ਰਸਾਦ, ਭਾਜੀ ਵੰਡੀ ਦੀ ਆ ਜੀ, 5 ਮਣ ਬਣਾਉਂਦੇ, 2 ਮਣ ਬਣਾਉਂਦੇ, ਹਲਵਾਈ ਨੂੰ ਕਹੀਦਾ ਵੀ ਇਹ ਜਗਤ ਗੁਰੂ ਬਾਬਾ ਨਾਨਕ, ਬਾਬੇ ਨਾਨਕ ਦਾ ਵਿਆਹ ਹੋਏ ਤੇ ਅਸੀਂ ਪਿੱਛੇ ਹੋ ਜਾਈਏ ਤੇ ਇਹ ਤਾਂ ਭਾਜੀ ਹੁੰਦਾ ਹੀ ਨਾ। ਅਸੀਂ ਵੱਧ ਤੋਂ ਵੱਧ ਆਪਣੇ ਘਰ ਨਾਲੋਂ ਹੀ ਵੱਧ ਕਰਨਾ ਹੈ। ਹਾਂਜੀ, ਸੰਗਤ ਦੀ ਸੇਵਾ, ਸੰਗਤ ਦੇ ਸਹਿਯੋਗ ਨਾਲ, ਸੰਗਤ ਬਹੁਤ
ਕਿੰਨੇ ਦਿਨ ਹੋ ਗਏ ਆ ਇਹ ਜਿਹੜਾ ਸਾਰੇ ਪਕਵਾਨ ਤਿਆਰ ਹੁੰਦਿਆਂ ਨੂੰ?
ਇਹਨਾਂ ਨੂੰ ਅੱਜ ਤਕਰੀਬਨ 10 ਦਿਨ ਹੋ ਗਏ ਆ ਜੀ, ਤੇ 4 ਕੁ ਦਿਨ ਹੋਰ ਲੱਗਣੇ ਨੇ ਇਹਨਾਂ ਨੂੰ। ਤੇ ਮੁੜ ਕੇ ਇਹਦੀ ਪੈਕਿੰਗ ਚਾਰਾਂ ਦੇ ਰਾਤ ਨੂੰ ਪੈਕਿੰਗ ਕਰਨੀ ਹੈ, ਦਿਨੇ ਨਾਲ ਕੱਢੀ ਜਾਣੀ ਹੈ।
ਫਿਰ ਵੰਡਣੀ ਕਿੱਥੇ? ਇਸ ਤਰ੍ਹਾਂ ਸੜਕ ਤੇ ਖਲੋ ਕੇ ਲੰਗਰ ਲਾਉਣਾ?
ਨਹੀਂ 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 ਜੀ, ਇਹਦੇ ਗੁਰਦੁਆਰਾ ਕੰਧ ਸਾਹਿਬ ਲੈ ਕੇ ਜਾਣੀ ਹੈ ਭਾਜੀ। ਉੱਥੇ ਜਾ ਕੇ ਜਿਹੜੀ ਰਾਤ ਨੂੰ ਬਾਬਾ ਜੀ ਦੇ ਵਿਆਹ ਵਾਲੇ ਦਿਨ ਰਾਤ ਨੂੰ ਜਿਹਨਾਂ ਵਿਆਹ ਵੇਖਿਆ ਹੁੰਦਾ, ਸੰਗਤ ਨੂੰ ਨਗਰ ਕੀਰਤਨ ਨਾਲ ਘੁੰਮਦੀ ਸੰਗਤ ਸੁਲਤਾਨਪੁਰ ਲੋਧੀ ਦੀ, ਉਹ ਰਾਤ ਨੂੰ ਆ ਕੇ ਕੰਧ ਸਾਹਿਬ ਠਹਿਰਦੀ ਹੈ ਜਦੋਂ, ਉਹਨਾਂ ਨੂੰ ਫਿਰ ਸਵੇਰੇ ਅਸੀਂ ਭਾਜੀ ਬੰਨ੍ਹ ਕੇ ਭਾਜੀ ਬਿੱਦ।
ਜਿਹੜੇ ਮਤਲਬ ਬਰਾਤ ਰੂਪੀ ਨਗਰ ਕੀਰਤਨ 'ਚ ਸੰਗਤ ਆਉਂਦੀ ਆ, ਜਿਹੜੀ ਬਾਬੇ ਨਾਨਕ ਦੇ ਕਹਿੰਦੇ ਵੀ ਬਰਾਤੇ ਚੱਲੇ ਆ, ਉਹ ਬਰਾਤੀਆਂ ਨੂੰ ਦੇਣੀ ਆ।
ਉਹ ਬਰਾਤੀਆਂ ਨੂੰ ਦੇਣੀ ਆ ਜੀ, ਬਰਾਤੀਆਂ ਨੂੰ ਝੋਲੇ ਪਾ ਕੇ ਉਹਨਾਂ ਦੇਣੀ ਆ ਵੀ ਆਹ ਲਓ ਭਾਜੀ, ਬਾਬਾ ਜੀ ਦੇ ਵਿਆਹ ਦੀ ਬਿੱਦ ਤੇ ਭਾਜੀ, ਤੇ ਹੁਣ ਰਵਾਨਗੀ ਪਾਓ ਜੀ, ਬਾਬਾ ਜੀ ਦਾ ਵਿਆਹ ਸੰਪੂਰਨ ਹੋਇਆ, ਵਧਾਈ ਦੇਈਦੀ ਨਾਲੇ ਜੀ।
ਮਤਲਬ ਪੂਰਾ ਹੀ ਜਿਸ ਤਰ੍ਹਾਂ ਆਪਣੇ ਘਰਾਂ 'ਚ ਰੀਤੀ ਰਿਵਾਜ ਨੇ ਵੀ ਪ੍ਰਾਹੁਣਿਆਂ ਨੂੰ ਜਾਣ ਲੱਗਿਆਂ ਭਾਜੀ ਦੇਣੀ ਆ।
ਹਾਂਜੀ ਹਾਂਜੀ, ਉਸੇ ਸੇਮ ਉਹ ਚੀਜ਼ ਜੀ, ਇਸ ਤਰ੍ਹਾਂ ਹੀ ਕਰੀਦੇ ਸੇਮ। ਉਹ ਬਾਬੇ ਨਾਨਕ ਦਾ ਜੀ ਘਰ, ਉਹ ਬਾਬੇ ਨਾਨਕ ਦੀ ਬਰਾਤ ਆ, ਉਦੋਂ ਅਸੀਂ ਵੱਧ ਤੋਂ ਵੱਧ ਹੀ ਕਰਨਾ, ਆਪਣੇ ਨਾਲੋਂ ਕੀ ਕਈ ਗੁਣਾ ਵੱਧ ਕਰਨਾ ਉਹ ਸੰਗਤ ਨੂੰ।
ਕਿਉਂਕਿ ਬਿਲਕੁਲ ਜਗਤ ਪਿਤਾ ਨੇ ਔਰ ਜਗਤ ਦੇ ਗੁਰੂ ਨੇ, ਔਰ ਉਹਨਾਂ ਦੇ ਵਿਆਹ 'ਚ ਕੋਈ ਕਮੀ ਨਾ ਰਹਿ ਜੇ। ਕਹਿੰਦੇ ਜਲੇਬ ਵੀ ਤੁਸੀਂ ਬੜੇ ਵਧੀਆ ਬਣਵਾਉਂਦੇ ਹੋ।
ਨਹੀਂ, ਜਲੇਬ ਨਹੀਂ, ਬਦਾਨਾ ਸੇਵੀਂ ਹੁੰਦੀ ਹੈ ਜੀ, ਬਦਾਨਾ ਸੇਵੀਂ। ਉਹ 4 ਦਿਨ ਲੰਗਰ ਬਦਾਨਾ ਸੇਵੀਂ ਦਾ ਚੱਲਦਾ ਸਵੇਰੇ ਜੀ, ਡੇਲੀ। ਉਹ ਬਾਬਾ ਜੀ ਦੇ ਵਿਆਹ ਤੱਕ ਉਹ ਚੱਲਣਾ ਸਵੇਰੇ ਚਾਹ ਦੇ ਨਾਲ ਬਦਾਨਾ ਸੇਵੀਂ।
ਬਦਾਨਾ ਸੇਵੀ ਤੇ ਆ 10 ਤਰ੍ਹਾਂ ਦੀ ਮਠਾਈ।
ਇਹ 10 ਤਰ੍ਹਾਂ ਦੀ ਮਠਿਆਈ ਜੀ ਭਾਜੀ ਸਰ ਬਰਾਤੀ ਨੂੰ ਜੀ। ਮੁੜ ਕੇ ਆ ਜਾਂਦੀ ਡਿਮਾਂਡ ਆ ਜਾਂਦੀ, ਜਿੱਦਾਂ ਦਰਬਾਰ ਸਾਹਿਬ ਬੱਸਾਂ ਆ ਜਾਂਦੀਆਂ, ਉਹ ਜਦੋਂ ਪੜਦੀਆਂ ਨੇ ਉਹ ਨੰਬਰ ਸਾਡਾ ਲੈ ਕੇ ਸਾਡੇ ਕੋਲ ਰਿਸੀਵ ਕਰਦੇ, ਇੱਥੇ ਬੱਸਾਂ ਲੈ ਕੇ ਆ ਜਾਂਦੇ ਨੇ। ਉਹ ਸਾਰੀ ਬੱਸਾਂ ਨੂੰ ਫਿਰ ਤੋੜੀ ਦਾ, ਬੱਸਾਂ ਨੂੰ ਸਾਰਿਆਂ ਨੂੰ ਭਾਜੀ ਦੇਈਦੀ ਹੈ ਜੀ। ਹਜ਼ਾਰਾਂ ਦੀ ਗਿਣਤੀ ਰੋਜ਼ ਆਉਣ ਟਾਈਮ ਦੀ ਸੰਗਤ ਜੀ, ਜਦੋਂ ਬਾਬੇ ਦੇ ਵਿਆਹ ਤੋਂ ਅਗਲੇ ਦਿਨ ਤੋਂ ਬਾਅਦ ਸਾਡੇ ਕੋਲ ਇੱਥੇ ਫਿਰ ਇਹਨੂੰ ਤੋੜੀ ਜਾਈਦਾ।
ਤੇ ਉਹ ਵੀ ਲੋਕ ਮੌਜੂਦ ਆ ਜਿਹੜੇ ਭਾਜੀ ਤਿਆਰ ਕਰਦੇ ਪਏ। ਕੀ ਨਾਮ ਹੈ ਜੀ?
ਮੇਰਾ ਨਾਮ ਕੀਮਤੀ ਲਾਲ ਹੈ ਜੀ।
ਕੀਮਤੀ ਲਾਲ ਜੀ, ਕਿੰਨੇ ਸਾਲਾਂ ਤੋਂ ਤੁਸੀਂ ਇਹ ਭਾਜੀ ਤਿਆਰ ਕਰਦੇ ਪਏ ਹੋ ਬਾਬੇ ਨਾਨਕ ਦੇ ਵਿਆਹ ਦੀ?
ਤਕਰੀਬਨ ਮੈਨੂੰ 10 ਸਾਲ ਹੋ ਗਏ ਆ ਜੀ। ਹਾਂਜੀ, ਤੇ ਉਦੋਂ ਮਤਲਬ 13 ਕੁਇੰਟਲ ਤੋਂ ਅਸੀਂ ਚਾਲੂ ਕੀਤੀ ਸੀ ਤੇ ਹੁਣ ਲਗਭਗ 12 ਦੇ ਲਾਗੇ, 12 ਟਨ ਦੇ ਲਾਗੇ ਜਾ ਕੇ ਪਹੁੰਚ ਚੱਲੀ ਹੈ।
ਕਿੰਨੀ ਸੰਗਤ ਤੁਹਾਡੀ ਤੁਹਾਡੇ ਨਾਲ ਆਉਂਦੀ ਆ ਰੋਜ਼ ਇਹ ਬਣਾਉਣ ਤੇ, ਕਿੰਨੇ ਦਿਨਾਂ ਤੋਂ ਬਣਾ ਰਹੇ ਹੋ?
ਇਹ ਦੇਖੋ ਜੀ, ਕਦੀ 10 ਬੰਦੇ ਹੋ ਗਏ, ਕਦੀ 12 ਬੰਦੇ ਹੋ ਗਏ, ਕਦੀ 11 ਬੰਦੇ, 10 ਤੋਂ ਘੱਟ ਨਹੀਂ, ਮਤਲਬ 11 12 ਤਕਰੀਬਨ ਰਹਿੰਦਾ ਹੀ ਆ। ਹਾਂ।
ਆਮ ਤੌਰ ਤੇ ਜਦੋਂ ਹਲਵਾਈ ਕੋਈ ਵੀ ਚੀਜ਼ ਬਣਾਉਂਦੇ ਆ ਤੇ ਉਹਨੂੰ ਪਹਿਲਾਂ ਤੋੜ ਕੇ ਚੱਖ ਲੈਂਦੇ ਆ ਵੀ ਲੂਣ ਮਿਰਚ ਮਸਾਲਾ ਠੀਕ ਆ, ਇਹਦੇ 'ਚ ਕੀ ਕਰਦੇ ਹੋ?
ਇਹ ਤੇ ਚਲੋ ਬਾਬੇ ਨਾਨਕ ਦਾ ਨਾਂ ਲੈ ਕੇ ਅੰਦਾਜ਼ੇ ਨਾਲ ਹੀ ਸੁੱਟ ਦਈਦਾ ਤੇ ਬਾਕੀ ਬਾਬੇ ਦੀ ਕਿਰਪਾ ਵਾ, ਉਹ ਆਪੇ ਸੰਪੂਰਨ ਕਰੀ ਜਾਂਦੇ ਜੇ। ਹਾਂਜੀ, ਤੇ ਬਾਕੀ ਅਸੀਂ ਇਹ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਵੀ ਤੁਹਾਨੂੰ ਸਾਲ ਬਾਅਦ ਹੀ ਮੌਕਾ ਮਿਲਦਾ, ਸੇਵਾ ਦਾ ਮੌਕਾ ਮਿਲਦਾ, ਤੇ ਅਸੀਂ ਆਪਣੇ ਆਪ ਨੂੰ ਬੜੇ ਖੁਸ਼ਕਿਸਮਤ ਸਮਝਦੇ ਹਾਂ ਵੀ ਅਸੀਂ ਬਟਾਲੇ ਵਰਗੀ ਧਰਤੀ 'ਤੇ ਜਨਮ ਲਿਆ ਦਾ ਵਾ।
ਬਹੁਤ ਵਧੀਆ। ਬਿਲਕੁਲ, ਬੜੇ ਵਡਭਾਗੇ ਸਮਝਦੇ ਨੇ ਕਹਿੰਦੇ ਬਟਾਲੇ ਵਾਲੇ ਆਪਣੇ ਆਪ ਨੂੰ ਕਿ ਜਿੱਥੇ ਜਗਤ ਦੇ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਵਿਆਹੁਣ ਲਈ ਆਏ ਸੀ। ਇਹ ਤਿਆਰੀਆਂ ਚੱਲਦੀਆਂ ਪਈਆਂ ਨੇ ਸ਼ਹਿਰ ਬਟਾਲੇ ਦੇ ਵਿੱਚ। ਜਿਹੜੀ ਸੁਲਤਾਨਪੁਰ ਲੋਧੀ ਤੋਂ ਸੰਗਤ ਆਏਗੀ ਜਾਂ ਬਟਾਲੇ ਤੋਂ ਬਾਹਰਲੀ ਸੰਗਤ ਆਏਗੀ, ਉਹਨੂੰ ਇਹ ਭਾਜੀ ਦਿੱਤੀ ਜਾਏਗੀ ਗੁਰੂ ਨਾਨਕ ਦੇ ਵਿਆਹ ਦੀ ਖੁਸ਼ੀ ਦੇ ਵਿੱਚ, ਤੇ ਕਿਹਾ ਜਾਏਗਾ ਕਿ ਇਹ ਗੁਰੂ ਨਾਨਕ ਦੇ ਵਿਆਹ ਦੀ ਭਾਜੀ ਹੈ, ਇਸ ਨੂੰ ਖਾਓ ਤੇ ਮੂੰਹ ਮਿੱਠਾ ਕਰੋ।
ਕੈਮਰਾਮੈਨ ਬੰਟੀ ਦੇ ਨਾਲ ਸਪੋਕਸਮੈਨ ਟੀਵੀ ਲਈ ਨਿਤਿਨ ਲੂਥਰਾ, ਬਟਾਲਾ।